ਬਾਬਾ ਜੀ ਸਾਹਿਬ ਨਾ ਅਹ, ਕੋਲ ਨਾ ਦ- ਦਫੇੜਾ ਸਾਹਿਬ ਲਾਈਨ ਲੱਗੀ ਹੋਈ ਹੈ। ਇਦਾਂ ਇੱਕ ਬੀਬੀ ਆਈ, ਬਾਬਾ ਨਛੱਤਰ ਸਿੰਘ ਜੀ ਵੀ ਖੜੇ ਸੀ, ਉਹਨਾਂ ਨੇ ਸੁਣਾਇਆ ਇਹ। ਕਹਿੰਦੇ ਬੀਬੀ ਆਈ ਤੇ ਇਦਾਂ ਨਾ ਐਂ ਗ- ਗਲ 'ਚ ਨਾ ਅਹ, ਪਾ ਕੇ ਰੋਣ ਲੱਗ ਗਈ ਉੱਥੇ, ਮਹਾਰਾਜ ਜੀ, ਮੇਰੇ ਬੱਚੇ ਦੇ ਇਹ ਸਿਰ 'ਚ ਉੱਥੇ ਉਹਨਾਂ ਨੇ ਕਾਲਿਆਂ ਨੇ ਆਹ ਬੈਟ ਮਾਰਿਆ, ਬੇਸਬਾਲ ਦਾ ਜਿਹੜਾ ਬੈਟ ਹੁੰਦਾ ਮਾਰਿਆ, ਮੇਰੇ ਪੁੱਤ ਦੇ ਸਿਰ ਦੀਆਂ ਕਿੰਕਰਾਂ ਕਿੰਕਰਾਂ ਕਰਤੀਆਂ।
ਉਹਨਾਂ ਦਾ ਬੇਟਾ ਕਿੱਥੇ ਸੀਗਾ ਜੀ?
ਉਹ ਬਰੈਂਪਟਨ ਸੀ ਬੇਟਾ ਉਹਨਾਂ ਦਾ। ਉਹ ਟੈਲੀਫੋਨ ਆ ਗਿਆ ਮੈਨੂੰ, ਹਸਪੀਟਲ ਲੈ ਕੇ ਜਾ ਰਹੇ ਆ।
ਅੱਛਾ ਜੀ। ਹਾਂਜੀ।
ਤਾਂ ਧੰਨ ਬਾਬਾ ਰਾਮ ਸਿੰਘ ਜੀ ਮਹਾਰਾਜ ਕਹਿੰਦੇ, ਇਹ ਮਾਈ ਤੇਰੇ ਨੂੰ ਆ ਦੇਖ, ਉਰੇ ਦੇਖ, ਇਹ ਹੱਥ ਸੀਸ ਨੀਚੇ ਕਰਿਆ ਬਾਬਾ ਜੀ ਦੇ, ਇੱਥੋਂ ਸੀਸ ਚੋਂ ਖੂਨ ਸਿਮ ਰਿਹਾ ਸੀ। ਤੇ ਉਹਨੂੰ ਬਕਾਇਦਾ ਕਹਿੰਦਾ, ਜਾਂ ਲੰਗਰ ਛਕ, ਆਪੇ ਤੈਨੂੰ ਪਤਾ ਲੱਗ ਜੂ ਭੇਜਦਾ। ਉਹ ਬੀਬੀ ਲੰਗਰ ਛਕ ਗਈ। ਲੰਗਰ ਛਕਦੇ ਛਕਦੇ ਨੂੰ ਉਹਦੇ ਮੁੰਡੇ ਦਾ ਫੋਨ ਆ ਗਿਆ, ਕਹਿੰਦਾ ਮੰਮੀ ਕਮਾਲ ਹੋ ਗਈ ਬਈ, ਸਿਰਫ ਨਾ ਉੱਪਰਲੀ ਸਿਰ ਦੀ ਲੇਅਰ ਤੇ ਮਾੜੀ ਜਿਹੀ ਸੱਟ, ਮੇਰੇ ਕੁਝ ਵੀ ਨਹੀਂ ਲੱਗਿਆ।
ਤੱਤੀ ਵਾ ਵੀ ਲੱਗਣ ਨਾ ਦੇ, ਜਿਨ੍ਹਾਂ ਦਾ।